ਡਾਕਟਰ ਯੂਨੀਅਨ ਜਿੰਦਾਬਾਦ, ਡਾਕਟਰ ਏਕਤਾ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਏਸੀਪੀ ਬਹਾਲ ਕਰੋ, ਏਸੀਪੀ ਬਹਾਲ ਕਰੋ, ਏਰੀਅਰ ਬਹਾਲ ਕਰੋ, ਏਰੀਅਰ ਬਹਾਲ ਕਰੋ। ਸਿਕਿਉਰਿਟੀ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਡਾਕਟਰ ਯੂਨੀਅਨ ਜਿੰਦਾਬਾਦ, ਪੀਸੀਐਮਐਸਏ ਜਿੰਦਾਬਾਦ, ਪੀਸੀਐਮਐਸਏ ਜਿੰਦਾਬਾਦ।
ਪੀਸੀਐਮਐਸ ਐਸੋਸੀਏਸ਼ਨ ਤਰਨਤਾਰਨ ਜਿੰਦਾਬਾਦ, ਪੀਸੀਐਮਐਸ ਐਸੋਸੀਏਸ਼ਨ ਤਰਨਤਾਰਨ ਜਿੰਦਾਬਾਦ। ਡਾਕਟਰ ਏਕਤਾ ਜਿੰਦਾਬਾਦ, ਡਾਕਟਰ ਏਕਤਾ ਜਿੰਦਾਬਾਦ। ਸਾਡਾ ਹੱਕ, ਸਾਡਾ ਹੱਕ।
ਮਨਿੰਦਰ, ਹਾਂ, ਮਨਿੰਦਰ ਸਿੰਘ।
ਦੁਬਾਰਾ ਕਰਾ ਮੇਰੀ ਹੁਣ ਵੇਲੇ ਆ ਬੀਪੀਐਲ ਕਰਾ ਵੇਲਾ ਦੱਸ ਹੁਣ ਬਾਕੀ ਤੇ ਜਾਓ, ਰੋਟੀ ਖਾਓ ਜਾ ਕੇ, ਲੰਗਰ ਲੰਗਰ ਆਣਾ ਕਿ ਅੱਠ ਗਿਆਰਾਂ ਲੰਗਰ ਆਣਾ ਕਿ ਨਹੀਂ ਦਵਾਈ ਲੈਣ ਆਏ।
ਵੈਸੇ ਹਸਪਤਾਲ ਦਾ ਕੋਈ ਸਿਸਟਮ ਨਹੀਂ ਹੈਗਾ।
ਅੱਛਾ, ਇੱਧਰ ਵੇਖੋ ਸਾਹਮਣੇ।
ਸਾਨੂੰ ਚਾਰ ਗੇੜੇ ਹੀ ਉਦਾਂ ਹੀ ਮੁੜ ਗਿਆ, ਡਾਕਟਰ ਨਹੀਂ ਮਿਲਿਆ।
ਅੱਛਾ ਜੀ।
ਨਾ।
ਕੀ ਆਂਦੇ ਆ?
ਇਹ ਵੀ ਨੀ ਦੱਸਦੇ ਵੀ ਡਾਕਟਰ ਆਉਣਾ ਕਿ ਨਹੀਂ ਆਉਣਾ, ਉਹ ਸਭ ਬੰਦ ਆ ਕੰਮ।
ਹੂੰ।
ਦੱਸਿਆ ਨਹੀਂ ਕੁਛ ਵੀ ਡਾਕਟਰ ਨੇ ਕਦੋਂ ਬਹਿਣਾ, ਕੁਛ ਨਹੀਂ ਦੱਸਦੇ?
ਕੁਛ ਨਹੀਂ, ਐਵੇਂ ਬੈਠੇ ਲੋਕ ਬੈਠੇ ਆ ਚੜਾਈ ਹੋਏ, ਕੁਛ ਤੁਰੇ ਜਾਂਦੇ ਆ ਵੀ ਨਹੀਂ ਆਉਣਾ।
ਪਰਚੀ ਕਟਾਈ ਹੈ?
ਹਾਂਜੀ, ਪਰਚੀ ਕੋਲ ਹੈ।
ਪਰਚੀ ਪਰਚੀ ਕੱਟਦੇ ਪਏ ਆ?
ਸਾਡੇ ਕੋਲ ਪਹਿਲਾਂ ਦੀ।
ਪੁਰਾਣੀ ਪਰਚੀ ਆ, ਨਵੀਂ ਨਹੀਂ ਕੱਟਦੇ ਪਏ?
ਨਵੀਂ ਤਾਂ ਹੈਗੀ ਸਾਡੇ ਕੋਲ, ਹੈਗੀ ਆ ਨਾ, ਉੱਥੇ ਤੇ ਦਵਾਈ ਲੈ ਜਾਂਦੇ।
ਅੱਛਾ। ਹਾਂਜੀ ਮੈਮ, ਕਿਹੜਾ ਅੱਜ ਪ੍ਰੋਟੈਸਟ ਕੀਤਾ ਗਿਆ, ਕਾਹਦੇ ਵਾਸਤੇ ਕੀਤਾ ਗਿਆ ਹੈ? ਕਿਹੜਾ ਪ੍ਰੋਟੈਸਟ ਕੀਤਾ ਗਿਆ ਅੱਜ, ਕਾਹਦੇ ਵਾਸਤੇ ਕੀਤਾ ਗਿਆ?
ਅੱਜ ਆਪਾਂ ਪੀਸੀਐਮਐਸ ਐਸੋਸੀਏਸ਼ਨ ਦੇ ਸਾਰੇ ਡਾਕਟਰ ਜਿਹੜੇ ਆ, ਉਹ ਸਟ੍ਰਾਈਕ ਤੇ ਹੈਗੇ ਆ। ਸਾਡੇ ਤਿੰਨ ਚਾਰ ਮੁੱਦੇ ਆ ਮੇਨ ਜਿਹੜੇ। ਫਰਸਟ ਹੈਗਾ ਏਸੀਪੀ। ਏਸੀਪੀ ਜਿਹੜਾ ਆ, ਸਾਨੂੰ ਜਦੋਂ ਸਾਡੀ ਸਰਵਿਸ ਚਾਰ ਸਾਲ ਹੋ ਜਾਂਦੀ ਹੈ, ਨੌਂ ਸਾਲ ਹੋ ਜਾਂਦੀ ਹੈ, ਚੌਦਾਂ ਸਾਲ ਹੋ ਜਾਂਦੀ ਹੈ, ਤਾਂ ਸਾਨੂੰ ਇੱਕ ਤਨਖਾਹ ਵਿੱਚ ਵਾਧਾ ਮਿਲਦਾ ਹੈ। ਤਾਂ ਜਦੋਂ ਦੀ ਇਹ ਸਰਕਾਰ ਆਈ ਹੈ, ਇਹਨਾਂ ਨੇ ਅ, ਪਹਿਲਾਂ ਸਾਨੂੰ ਮਿਲਦਾ ਸੀ, ਜਿੱਦਾਂ ਮੇਰਾ ਚਾਰ ਸਾਲਾਂ ਲੱਗਿਆ ਹੋਇਆ ਤਾਂ ਨੌਂ ਸਾਲਾਂ ਹਾਲੇ ਲੱਗਿਆ ਨਹੀਂ, ਮੇਰੀ ਗਿਆਰਾਂ ਸਾਲ ਹੋ ਗਈ ਹੈ ਸਰਵਿਸ। ਤਾਂ ਡਾਕਟਰ ਸਾਹਿਬ ਦੀ ਜਿਹੜੀ ਹੈ ਚੌਦਾਂ ਸਾਲ ਸਰਵਿਸ ਹੋ ਗਈ ਹੈ, ਤਾਂ ਇਹਨਾਂ ਨੂੰ ਵੀ ਉਹ ਵਾਧਾ ਮਿਲਿਆ ਨਹੀਂ ਹੈ। ਮੈਨੂੰ ਇਹ ਸਮਝ ਨਹੀਂ ਆਉਂਦਾ ਕਿ ਸਰਕਾਰ ਨੇ ਕਿਉਂ ਰੋਕਿਆ ਹੋਇਆ। ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਤਾਂ ਇਹ ਬਹਾਲ ਹੋਣਾ ਚਾਹੀਦਾ ਹੈ, ਪਹਿਲੀ ਗੱਲ ਇਹ। ਦੂਜੀ ਗੱਲ ਇਹ, ਹਰ ਹਸਪਤਾਲ ਵਿੱਚ ਇੱਕ ਪੁਲਿਸ ਦੀ ਚੌਂਕੀ ਹੋਣੀ ਚਾਹੀਦੀ ਹੈ, ਜਿੱਥੇ ਅਗਰ ਮੁਲਾਜ਼ਮ ਉੱਥੇ ਹੋਣ, ਦੋ ਚਾਰ ਮੁਲਾਜ਼ਮ ਜਿਹੜੇ ਆ, ਅਗਰ ਚੌਵੀ ਘੰਟੇ ਡਿਊਟੀ ਇੱਥੇ ਲੱਗੇ, ਕਿਉਂਕਿ ਦਿੱਲੀ ਵਿੱਚ ਮੈਂ ਕੰਮ ਕੀਤਾ ਹੈ, ਉੱਥੇ ਹਰ ਹਸਪਤਾਲ ਵਿੱਚ ਇੱਕ ਚੌਂਕੀ ਹੁੰਦੀ ਹੈ। ਪੰਜਾਬ ਵਿੱਚ ਇੱਥੇ ਚੌਂਕੀਆਂ ਨਹੀਂ ਹੈਗੀਆਂ। ਅਗਰ ਇੱਥੇ ਉਹਨਾਂ ਦੀ ਪ੍ਰੈਜ਼ੈਂਸ ਹੈ, ਉਹ ਹੀ ਪੁਲਿਸ ਦੀ ਪ੍ਰੈਜ਼ੈਂਸ ਹੀ ਜਿਹੜੀ ਹੈ, ਉਹ ਥੋੜਾ ਡਰ ਰਹਿੰਦਾ ਹੈ ਕਿ ਕੋਈ ਵੀ ਐਦਾਂ ਦੀ ਘਟਨਾ ਨਾ ਵਾਪਰੇ ਜਿਹਦੇ ਉੱਤੇ ਪਛਤਾਣਾ ਪਵੇ, ਚਾਹੇ ਤੁਹਾਡੀਆਂ ਕੁੜੀਆਂ ਹੋਣ, ਚਾਹੇ ਸਾਡੀਆਂ ਕੁੜੀਆਂ ਹੋਣ, ਚਾਹੇ ਇਸ ਹਸਪਤਾਲ 'ਚ ਜਿਹੜੀਆਂ ਕੁੜੀਆਂ ਕੰਮ ਕਰਦੀਆਂ, ਕਿਸੇ ਦੇ ਵੀ ਕੋਈ ਆਂਚ ਨਹੀਂ ਆਣੀ ਚਾਹੀਦੀ। ਇੰਨੀ ਵੱਡੀ ਵੱਡੀ ਘਟਨਾ ਦੇਖੋ ਉੱਥੇ ਵਾਪਰ ਗਈ ਹੈ, ਕਲਕੱਤਾ ਵਾਪਰੀ ਹੈ, ਤਾਂ ਆਪਾਂ ਨਹੀਂ ਚਾਹੁੰਦੇ ਕਿ ਜਿਹੜੇ ਪੰਜਾਬ 'ਚ ਇੱਦਾਂ ਦੀ ਵੀ ਕੋਈ ਹੋਵੇ। ਤਾਂ ਸਿਕਿਉਰਿਟੀ ਜਿਹੜਾ ਹੈ ਉਹ ਸਾਡਾ ਸੈਕੰਡ ਮੁੱਦਾ ਹੈ। ਤਾਂ ਥਰਡ ਜਿਹੜਾ ਹੈ, ਉਹ ਕਹਿੰਦੇ ਕਿ ਸਾਨੂੰ ਏਰੀਅਰ ਨਹੀਂ ਮਿਲਿਆ, ਏਰੀਅਰ ਬਹਾਲ ਕਰਨਾ ਚਾਹੀਦਾ ਹੈ ਸਰਕਾਰ ਨੂੰ। ਮੇਰੀ ਇਹੀ ਬੇਨਤੀ ਹੈ ਕਿ ਜਿਹੜੀ ਹੈ ਇਹ ਸੰਘਰਸ਼ ਜਿਹੜਾ ਇਹ ਜਾਰੀ ਰਹੇਗਾ, ਤਾਂ ਇਹ ਬਹਾਲ ਕਰਨਾ ਚਾਹੀਦਾ ਹੈ। ਤੇ ਚੌਥੀ ਗੱਲ ਹੈ ਜਿਹੜੀ ਡਾਕਟਰ ਦੀਆਂ ਡਾਕਟਰਾਂ ਦੀਆਂ ਭਰਤੀ ਹੈ, ਇਹ ਅ, ਚਾਰ ਸੌ ਪੋਸਟਾਂ ਅ, ਇਹਨਾਂ ਨੇ ਕੱਢੀਆਂ ਹੁਣ ਅ, ਪੱਕੇ ਜਿਹੜੇ ਡਾਕਟਰ ਰੱਖਣੇ ਆ, ਤਾਂ ਇਹ ਪੂਰੀ ਫਿਲ ਕਰਨੀ ਚਾਹੀਦੀ ਆ, ਕਿਉਂਕਿ ਅਗਰ ਡਾਕਟਰ ਪੂਰੇ ਹੋਣਗੇ ਤਾਂ ਪੂਰੇ ਚੌਵੀ ਘੰਟੇ ਸਪੈਸ਼ਲਿਸਟ ਸਰਵਿਸਿਜ਼ ਜਿਹੜੀਆਂ ਇਹ ਮਰੀਜ਼ਾਂ ਨੂੰ ਮਿਲਣਗੀਆਂ, ਤਾਂ ਮਰੀਜ਼ ਜਿਹੜੇ ਆ ਉਹ ਖੱਜਲ ਖੁਆਰ ਨਹੀਂ ਹੋਣਗੇ, ਉਹਨਾਂ ਨੂੰ ਆਪਾਂ ਰੈਫਰ ਨਹੀਂ ਕਰਾਂਗੇ ਹਾਇਰ ਇੰਸਟੀਚਿਊਟਸ ਤੇ, ਤਾਂ ਇੱਥੇ ਹੀ ਉਹਨਾਂ ਨੂੰ ਸਰਵਿਸਿਜ਼ ਜਿਹੜੀਆਂ ਸਾਰੀਆਂ ਮਿਲਣਗੀਆਂ। Thank you.